ਜਿਹੜੇ ਕੈਨੇਡੀਅਨਸ ਨੇ ਇਸ ਵੇਲੇ, ਜੋ ਹਾਲਤ ਮਿਸਟਰ ਟਰੰਪ ਨੇ ਕ੍ਰੀਏਟ ਕੀਤੀ ਹੈ, ਉਹ ਯੂ ਐਸ 'ਚ ਜਾਣ ਤੋਂ ਗੁਰੇਜ਼ ਕਰ ਰਹੇ ਆ। ਕਈ ਡਰ ਰਹੇ ਆ, ਕਈ ਅਹ, ਚਾਹੁੰਦੇ ਵੀ ਕੀ ਕਰਨ ਜਾਣਾ, ਸਾਨੂੰ ਲੋੜ ਹੈ ਨਹੀਂਗੀ, ਔਰ ਬਹੁਤ ਵੱਡਾ ਨੰਬਰ ਹੈ ਜਿਹੜੇ ਇਹ ਸੋਚਦੇ ਵੀ ਅਸੀਂ ਉੱਥੇ welcome ਹੈ ਨਹੀਂ ਗੇ ਜੀ। ਉਹ ਚੁਰੰਜਾ ਪਰਸੈਂਟ ਤੋਂ ਪੂਰਾ ਵੱਧ ਨੇ ਜੀ। ਬਵੰਜਾ ਪਰਸੈਂਟ ਟੋਟਲ ਲੋਕ ਇਹ ਐਗਰੀ ਕਰਦੇ ਆ ਕਿ ਹਾਂ, ਅਸੀਂ ਸੇਫ ਨਹੀਂ ਆ ਜਦੋਂ ਯੂ ਐਸ ਦੇ ਵਿੱਚ ਜਾਣਾ। ਸਿਰਫ ਸਤਾਈ ਪਰਸੈਂਟ ਲੋਕ ਐਸੇ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਾਨੂੰ ਸ਼ਾਇਦ ਅਸੀਂ ਉੱਥੇ welcome ਹੈ। ਤੁਸੀਂ ਇਮੇਜਿਨ ਕਰੋ ਕਿਤੇ ਹਰ ਰੋਜ਼ ਜਾਂ ਨਿਊਕਲੀਅਰ ਪਾਵਰ ਵੀ ਹੈਗੀ ਉਹਦੇ ਕੋਲੇ, ਪਰ ਪਾਕਿਸਤਾਨ ਪ੍ਰਾਪਰਟੀਆਂ ਜਿਹੜੀਆਂ ਹੋਈਆਂ ਨੇ ਕੈਨੇਡੀਅਨਸ ਨੇ ਫਲੋਰੀਡਾ ਐਂਡ ਦੂਸਰਾ ਹੈਗਾ ਐਰੀਜ਼ੋਨਾ, ਉਸ ਏਰੀਆ 'ਚ ਬਹੁਤ ਲੋਕਾਂ ਨੇ, ਕੈਨੇਡੀਅਨ ਨੇ ਰਿਟਾਇਰਮੈਂਟ ਹੋਮਸ ਲਏ ਹੋਏ ਨੇ, ਕਿਉਂਕਿ ਵੈਦਰ ਠੀਕ ਹੈ, ਗਰਮੀ ਹੈ, ਅਗਲਾ ਉੱਥੇ ਜਾ ਕੇ ਰਹਿੰਦਾ।
ਕੈਨੇਡੀਅਨ ਤਾਂ ਤੁਰੇ ਹੀ ਰਹਿੰਦੇ ਸੀ। ਕੈਨੇਡੀਅਨਸ ਨੇ ਜਿਹੜੀਆਂ।
ਹੁਣ ਉਹ ਵੇਚਣ ਲੱਗੇ ਹੋਏ ਨੇ। ਜਿਹੜੇ ਨਵੇਂ ਜਾਂਦੇ ਸੀ ਜਾਣੋਂ ਹਟੇ ਹੋਏ ਨੇ। ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੀ ਕਿ ਅਹ, ਹੋਈ ਸੀ ਮਾਰਚ ਬ੍ਰੇਕ ਆ, ਉਹਦੇ ਵਿੱਚ ਪਿਛਲੀ ਮਾਰਚ ਬ੍ਰੇਕ ਨਾਲੋਂ ਇਸ ਸਾਲ, ਇਸ ਵਾਰੀ ਮਿਲੀਅਨ ਤੋਂ ਵੱਧ ਲੋਕ ਘਟ ਗਏ ਨੇ, and it's a very big big shock to the their system.